ਸੰਤਾਂ ਦੀ ਸੰਗਤ ਢੂੰਡ ਕੇ ਵੀ ਕਰੋ। ਇੱਕ ਗਿਆਨੀ ਰਘਵੀਰ ਸਿੰਘ ਵੀਰ ਹੋਏ ਨੇ। ਗਿਆਨੀ ਰਘਵੀਰ ਸਿੰਘ ਵੀਰ ਜੀ ਦਾ ਬਚਨ ਹੈ, ਧਿਆਨ ਨਾਲ ਸੁਣਿਓ ਜਰਾ, 3-4 ਮਿੰਟ 'ਚ ਸਾਰੀ ਸਮਾਪਤੀ ਹੈ। ਉਹ ਬਚਨ ਹੈ ਜੀ, ਜਿਨ੍ਹਾਂ ਨੂੰ ਵਾਹਿਗੁਰੂ ਨੂੰ ਮਿਲਣ ਦੀ ਇੱਛਾ ਹੋਵੇ। ਦੂਜਾ ਲਿਖਿਆ, ਜਿਨ੍ਹਾਂ ਨੂੰ ਵਾਹਿਗੁਰੂ ਨੂੰ ਦੇਖਣ ਦੀ ਇੱਛਾ ਹੋਵੇ। ਤੀਜਾ ਲਿਖਿਆ ਉਹਨਾਂ ਨੇ, ਜਿਨ੍ਹਾਂ ਨੂੰ ਵਾਹਿਗੁਰੂ ਨੂੰ ਸਮਝਣ ਦੀ ਇੱਛਾ ਹੋਵੇ। ਤੇ ਚੌਥਾ ਲਿਖਿਆ, ਜਿਨ੍ਹਾਂ ਨੂੰ ਵਾਹਿਗੁਰੂ ਆਪਣੀ ਮਲਕੀਅਤ ਬਣਾਉਣ ਦੀ ਇੱਛਾ ਹੋਵੇ। ਆਖੋ ਸਤਨਾਮ, ਕਿ ਵਾਹਿਗੁਰੂ ਮੇਰੀ ਆਪਣਾ ਬਣ ਜਾਏ। ਮੈਂ ਦੁਬਾਰਾ ਬੋਲਦਾ ਜੀ, ਗਿਆਨੀ ਰਘਵੀਰ ਸਿੰਘ ਵੀਰ, ਉਹ ਵੀ ਕਾਫੀ ਪਦ ਤੇ ਪਹੁੰਚੇ, ਉਹਨਾਂ ਦੀਆਂ ਕਿਤਾਬਾਂ ਦਾ ਬਚਨ ਹੈ, ਜਿਨ੍ਹਾਂ ਨੂੰ ਵਾਹਿਗੁਰੂ ਨੂੰ ਮਿਲਣ ਦੀ ਇੱਛਾ ਹੋਵੇ, ਜਿਨ੍ਹਾਂ ਨੂੰ ਵਾਹਿਗੁਰੂ ਨੂੰ ਦੇਖਣ ਦੀ ਇੱਛਾ ਹੋਵੇ, ਜਿਨ੍ਹਾਂ ਨੂੰ ਵਾਹਿਗੁਰੂ ਨੂੰ ਸਮਝਣ ਦੀ ਇੱਛਾ ਹੋਵੇ, ਜਿਨ੍ਹਾਂ ਨੂੰ ਵਾਹਿਗੁਰੂ ਨੂੰ ਆਪਣੀ ਮਲਕੀਅਤ ਬਣਾਉਣ ਦੀ ਇੱਛਾ ਹੋਵੇ, ਮੇਰਾ ਆਪਣਾ ਬਣ ਜੇ ਵਾਹਿਗੁਰੂ। ਉਹ ਫਿਰ ਅੱਗੋਂ ਲਿਖਦੇ ਆ, ਕਹਿੰਦੇ ਜਿਨ੍ਹਾਂ ਨੂੰ ਇਹ ਸਾਰੇ ਚਾਰੇ ਦੇ ਚਾਰੇ ਚਾਅ ਹੋਣ, ਉਹ ਅੰਦਰੋਂ ਜੁੜੇ ਹੋਏ ਮਹਾਂਪੁਰਸ਼ਾਂ ਦੀ ਸੰਗਤ ਕਰਨ। ਜੁੜੇ ਹੋਏ ਮਹਾਂਪੁਰਸ਼ਾਂ ਦੀ ਸੰਗਤ ਤੁਹਾਨੂੰ ਤੋੜ ਨਿਸ਼ਾਨੇ ਤੇ ਪਹੁੰਚਾ ਕੇ ਹੀ ਰਹੇਗੀ। ਆਖੋ ਸਤਨਾਮ, ਪਹੁੰਚਾ ਕੇ ਰਹੇਗੀ।
ਵਾਹਿਗੁਰੂ ਜੀ।
ਮੇਰੇ ਪੈਰਾਂ ਵਿੱਚ ਸਤਸੰਗ ਜਾਣ ਲੈ, ਇਹ ਸਤਸੰਗ ਮੇਰੀ ਖੁਰਾਕ ਬਣੇ। ਕਥਾ ਕੀਰਤਨ ਸੁਖਦਾਈ, ਪਾਰ ਬ੍ਰਹਮ ਹੋਆ ਸਹਾਈ। ਪ੍ਰਿੰਸੀਪਲ ਸਤਵੀਰ ਸਿੰਘ ਜੀ ਦਾ ਇੱਕ ਬਚਨ ਆਪਣਾ ਹੈ, ਕਹਿੰਦੇ ਗੁਰੂ ਗ੍ਰੰਥ ਸਾਹਿਬ ਵਿੱਚ ਸੰਗਤ ਲਫ਼ਜ਼ ਵੇਲੇ ਤੱਤੇ ਨਾਲ ਸਿਹਾਰੀ ਪਈ ਹੋਈ, ਸੱਸਾ ਗੱਗਾ ਤੇ ਤੱਤੇ ਨੂੰ ਸਿਹਾਰੀ, ਸਿੱਧਾ ਵੀ ਪਾ ਸਕਦੇ ਸੱਸਾ ਗੱਗਾ ਤੱਤਾ। ਕਹਿੰਦੇ ਸਿਹਾਰੀ ਕਿਉਂ ਪਾਈਏ? ਸਿਹਾਰੀ ਪੈਣ ਨਾਲ ਜੇ ਸੱਸੇ ਨੂੰ ਪਾਸੇ ਕਰ ਦਿਓ ਤੇ ਤੱਤੇ ਨੂੰ ਹੁਣ ਸਿਹਾਰੀ ਹੈ ਗੱਤ, ਗੱਤ ਸੰਗਤ, ਤੱਤੇ ਨੂੰ ਸਿਹਾਰੀ ਪਈ ਹੈ। ਕਹਿੰਦੇ ਇਹ ਕੀ ਆਵਾਜ਼ ਦੇ ਰਹੀ ਹੈ? ਸੰਗਤ ਗੱਤ। ਇੱਕ ਵਾਰੀ ਸੱਸੇ ਨੂੰ ਗੱਗਾ ਜੋੜ ਦੇ, ਫਿਰ ਗੱਗੇ ਨਾਲ ਤੱਤਾ ਜੋੜ ਦੇ, ਕਹਿੰਦੇ ਸੰਗ ਨਾ ਛੱਡੀ, ਤੇਰੀ ਗਤੀ ਹੋਏਗੀ ਹੋਏਗੀ। ਆਖੋ ਸਤਨਾਮ।
ਇਹ ਜਿਹੜਾ ਮੰਗਦੇ ਪਏ ਹੋ ਨਾ ਮੇਰੇ ਪੈਰਾਂ ਵਿੱਚ, ਇਹਦੀ ਕਿਰਿਆ ਨਾ ਬਣਾਇਓ, ਇਹਦੀ ਕਿਰਿਆ ਨਾ ਬਣਾਇਓ, ਗੁੱਸਾ ਨਾ ਕਰਿਓ। ਤੁਸੀਂ ਸ਼ਾਮੀ ਦਰਬਾਰ ਸਾਹਿਬ ਜਾਂਦੇ ਹੋ, ਵਿਵੇਕ ਸਰ ਜਾਂਦੇ ਹੋ, ਸ਼ਹੀਦਾਂ ਸਾਹਿਬ ਜਾਂਦੇ ਹੋ, 3 ਜਾਂਦੇ ਹੋ, 4 ਜਾਂਦੇ ਹੋ, 5 ਜਾਂਦੇ ਹੋ, ਤੇ ਕਈ ਵਾਰੀ ਫਿਰ ਮਨ ਆਲਸ ਕਰ ਜਾਂਦਾ, ਅੱਜ ਰਹਿਣ ਦੇ, ਅੱਜ ਛੱਡ ਪਰੇ, ਅੱਜ। ਸੱਚੇ ਪਾਤਸ਼ਾਹ, ਸੰਗਤ ਦਾ ਜਿਹੜਾ ਨੇਮ ਹੈ ਉਹਦੇ 'ਚ ਮੇਰਾ ਮਨ ਕਦੀ ਆਲਸ ਨਾ ਕਰੇ। ਆਖੋ ਸਤਿਨਾਮ। ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਲਿਖ ਦੇ, ਪੈਰਾਂ ਵਿੱਚ
ਮੇਰੇ ਸਤ ਸੰਗ ਜਾਣ ਲਿਖ ਦੇ।
ਹਾ
ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਹੋ ਨਾਨਕ ਪ੍ਰਭ ਬਖਸ਼ ਕਰੀਜੈ, ਕਰ ਕਿਰਪਾ, ਕਰ ਕਿਰਪਾ, ਕਰ ਕਿਰਪਾ ਮੋਹਿ ਸਾਧ ਸੰਗ ਦੀਜੈ।
ਮੇਰੇ ਪੈਰਾਂ ਵਿੱਚ
ਸਤ ਸੰਗ ਜਾਣ ਲਿਖ ਦੇ, ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਲਿਖ ਦੇ।
ਗਿਆਨੀ ਸੰਤ ਸਿੰਘ ਮਸਕੀਨ ਦਾ ਬਚਨ ਸੁਣ ਲਓ, ਉਹਨਾਂ ਦਾ ਵੀ ਬਚਨ ਹੈ, ਕਹਿੰਦੇ ਸੰਗਤ ਕਰਿਆ ਕਰੋ, ਸੰਗਤ 'ਚ ਜਾਇਆ ਕਰੋ, ਸੰਗਤ ਵਿੱਚ ਪਹੁੰਚਿਆ ਕਰੋ। ਸੰਗਤ ਵਿੱਚ ਜਾਣ ਦਾ ਕੀ ਲਾਭ ਹੈ? ਗਿਆਨੀ ਸੰਤ ਸਿੰਘ ਮਸਕੀਨ ਜੀ ਦਾ ਬਚਨ ਹੈ, ਕਹਿੰਦੇ ਸੰਗਤ ਵਿੱਚ ਜਾਣ ਦਾ ਲਾਭ ਹੈ ਪਰਮਾਤਮਾ ਨੂੰ ਮਿਲਣ ਦੀ ਤੇਰੇ ਅੰਦਰ ਆਸ ਪੈਦਾ ਹੋ ਜਾਏਗੀ। ਆਖੋ ਸਤਿਨਾਮ, ਆਸ ਪੈਦਾ ਹੋ। ਚਲੋ ਹੁਣ ਗੁਰੂ ਹਰਿ ਸਾਹਿਬ ਦੇ ਬਚਨ 4 ਨੇ, ਸੁਣ ਲਓ। ਪਹਿਲਾ ਸੁਣਿਆ ਆਪ ਜੀ ਨੇ, ਆਤਮ ਵਿਦਿਆ ਵੀ ਪ੍ਰਾਪਤ ਕਰੋ, ਸੰਤਾਂ ਦੀ ਸੰਗਤ ਢੂੰਡ ਕੇ ਵੀ ਕਰੋ। ਦੂਜਾ ਬਚਨ ਗੁਰੂ ਹਰਿ ਸਾਹਿਬ ਜੀ ਦਾ, ਇਹ ਸੰਗਤ ਨੂੰ ਗੁਰਤਾ ਗੱਦੀ ਤੋਂ ਬਾਅਦ ਜਦੋਂ ਪਹਿਲੀ ਵਾਰੀ ਦਰਸ਼ਨ ਦਿੱਤੇ ਤੇ 4 ਬਚਨ ਬੋਲੇ। ਦੂਜਾ ਬਚਨ ਸੀ, ਇਸ ਸੰਸਾਰ ਨੂੰ ਪਾਰ ਕਰਨ ਦਾ ਜਹਾਜ਼ ਸਾਧ ਸੰਗਤ ਹੈ। ਆਖੋ ਸਤਿਨਾਮ। ਇਸ ਸੰਸਾਰ ਨੂੰ ਪਾਰ ਕਰਨ ਦਾ ਜਹਾਜ਼ ਸਾਧ ਸੰਗਤ ਹੈ। ਇਹ ਮਹਾਰਾਜ ਦਾ ਦੂਜਾ ਸ਼ਬਦ ਬਚਨ। ਤੀਜਾ ਬਚਨ ਗੁਰੂ ਹਰਿ ਸਾਹਿਬ ਜਿਨ੍ਹਾਂ ਦਾ ਅੱਜ ਆਗਮਨ ਦਿਨ ਵੀ ਹੈ, ਤੀਜਾ ਬਚਨ ਹੈ, ਜਿਹੜਾ ਨੇਮ ਤੇ ਪ੍ਰੇਮ ਨਾਲ ਸੰਗਤ 'ਚ ਜਾਵੇਗਾ, ਕਹਿ ਦਿਓ ਗੱਜ ਕੇ ਸਾਥ ਨਾਲ, ਬੜੇ ਧਿਆਨ ਨਾਲ ਸੁਣਿਓ, ਜਿਹੜਾ ਨੇਮ ਤੇ ਪ੍ਰੇਮ ਨਾਲ ਸੰਗਤ 'ਚ ਜਾਏਗਾ ਉਹਦਾ ਮਨ ਰੰਗਿਆ ਜਾਏਗਾ ਤੇ ਉਹਦਾ ਜੀਵਨ ਜਿੰਨਾ ਰਹਿੰਦਾ ਨਾ ਉਹ ਆਸਾਨੀ ਨਾਲ ਕੱਟਿਆ ਜਾਏਗਾ। ਗੁਰੂ ਹਰਿ ਸਾਹਿਬ ਦਾ ਬਚਨ। ਚੌਥਾ ਰਹਿ ਗਿਆ ਜੀ, ਇੱਕ ਵਾਰੀ ਪੜ੍ਹ ਦਿਓ, ਕਿਉਂਕਿ ਅੱਜ ਸੱਚੇ ਪਾਤਸ਼ਾਹ ਬੈਠੇ ਨੇ ਵਿੱਚ, ਅੱਜ ਆਗਮਨ ਦੇ ਨੇ। ਮੇਰੇ ਗੁਰੂ ਹਰਿ ਸਾਹਿਬ ਕਿਰਪਾ ਕਰਿਓ। ਮੇਰੇ ਪੈਰਾਂ ਵਿੱਚ
ਸਤ ਸੰਗ ਜਾਣ ਨਿਤ ਦੇ, ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਨਿਤ ਦੇ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੇ ਅੰਚਲ ਲਾਵੋ, ਸਾਧ ਸੰਗਤ ਕੇ ਅੰਚਲ ਲਾਵੋ, ਅੰਚਲ ਲਾਵੋ, ਅੰਚਲ ਲਾਵੋ, ਬਿਖਮ ਨਦੀ ਜੈ ਤਰਣੀ।
ਮੇਰੇ ਪੈਰਾਂ ਵਿੱਚ
ਸਤ ਸੰਗ ਜਾਣ
ਨਿਤ ਦੇ, ਮੇਰੇ ਪੈਰਾਂ ਵਿੱਚ
ਸੰਗ ਜਾਣ
ਨਿਤ
ਸਾਰੇ। ਅੱਛਾ, ਇਲਾਕੇ ਦਾ ਕੌਂਸਲਰ ਵਾਕਫ ਹੋਵੇ ਤੇ ਕਿੰਨਾ ਵੀ ਵਾਰੀ ਆਪਾਂ ਕਈ ਵਾਰੀ ਕਹਿੰਦੇ ਹਾਂ ਕੌਂਸਲਰ ਵਾਕਫ ਹੈ, ਕੋਈ ਕੰਮ ਹੋਵੇ ਦੱਸੀ। ਤੇ ਕੌਂਸਲਰ ਤੋਂ ਬਾਅਦ ਕੌਣ ਹੁੰਦਾ ਜੀ? ਐਮਐਲਏ। ਐਮਐਲਏ ਵਾਕਫ ਹੋਵੇ ਤਾਂ ਵੀ ਆਪਾਂ ਕਹਿੰਦੇ ਹਾਂ ਉਹ ਐਮਐਲਏ ਵਾਕਫ ਆਪਣਾ। ਐਮਐਲਏ ਤੋਂ ਥੱਲੇ ਵੀ ਹੈ ਕੋਈ ਐਮਪੀ ਉੱਚੇ ਆ, ਐਮਪੀ ਹੋਵੇ ਤੇ ਫਿਰ ਹੋਰ, ਤੇ ਜੇ ਮੁੱਖ ਮੰਤਰੀ ਫਿਰ ਹੋਰ, ਚੇਅਰਮੈਨ ਹੋਵੇ ਹੋਰ। ਤੇ ਗੁਰੂ ਸਾਹਿਬ ਕਹਿੰਦੇ ਇਹਨਾਂ ਸਾਰਿਆਂ ਤੋਂ ਉੱਤੇ ਤੂੰ ਸੰਗਤ ਕਰ, ਤੇਰਾ ਸਾਥੀ ਪਰਮੇਸ਼ਰ ਆਪ ਬਣ ਜਾਏਗਾ। ਸਾਧ ਸੰਗ ਮਲ ਲਾਥੀ ਪਾਰ ਬ੍ਰਹਮ, ਉਹ ਤੇਰਾ ਸਾਥੀ ਬਣ ਜਾਊ। ਕਹਿ ਦਿਓ ਗੱਜ ਕੇ ਸਾਥ।
ਜਿਹਦੇ ਬਖਸ਼ਿਸ਼ ਨਾਲ ਸਾਰੇ ਚੱਲਦੇ ਨੇ। ਤੋ ਚੌਥਾ ਬਚਨ ਸੁਣਿਓ ਜੀ। ਫਿਰ ਗੁਰੂ ਹਰਰਾਏ ਸਾਹਿਬ ਜੀ ਨੇ ਗੁਰਤਾ ਗੱਦੀ ਤੋਂ ਬਾਅਦ ਜਦੋਂ ਪਹਿਲੀ ਵਾਰੀ ਦਰਸ਼ਨ ਦਿੱਤੇ, ਪਹਿਲਾ ਬਚਨ ਕੀਤਾ, ਆਤਮ ਵਿਦਿਆ ਵੀ ਪ੍ਰਾਪਤ ਕਰੋ, ਸੰਤਾਂ ਦੀ ਸੰਗਤ ਢੂੰਡ ਕੇ ਵੀ ਕਰੋ। ਦੂਜਾ ਬਚਨ, ਸੰਸਾਰ ਪਾਰ ਕਰਨ ਦਾ ਜਹਾਜ਼ ਸਾਧ ਸੰਗਤ ਹੈ। ਤੀਜਾ ਬਚਨ, ਜਿਹੜਾ ਸੰਗਤ ਵਿੱਚ ਨੇਮ ਤੇ ਪ੍ਰੇਮ ਨਾਲ ਜਾਏਗਾ ਉਹਦਾ ਮਨ ਰੰਗਿਆ ਜਾਏਗਾ, ਜੀਵਨ ਜਿੰਨਾ ਰਹਿੰਦਾ ਆਸਾਨੀ ਨਾਲ ਕੱਟਿਆ ਜਾਏਗਾ। ਚੌਥਾ ਬਚਨ ਗੁਰੂ ਹਰਰਾਏ ਸਾਹਿਬ ਜੀ ਦਾ, ਉਹ ਮੈਨੂੰ ਬੜਾ ਵੱਜਿਆ ਜੀ। ਉਹ ਗੁਰੂ ਹਰਰਾਏ ਸਾਹਿਬ ਜਿਨ੍ਹਾਂ ਦਾ ਅੱਜ ਆਗਮਨ ਦਿਨ ਵੀ ਹੈ, ਇਹ ਚੌਥਾ ਬਚਨ ਕੀਤਾ, ਕਹਿੰਦੇ ਗੁਰੂ ਸ਼ਬਦ ਤੋਂ ਬਾਅਦ ਵਾਹਿਗੁਰੂ ਸ਼ਬਦ ਸਭ ਤੋਂ ਉੱਚਾ ਹੈ। ਮਹਾਰਾਜ ਬਚਨ ਵੇਖੋ ਕਿੱਡਾ ਡੂੰਘਾ। ਮਹਾਰਾਜ ਕਹਿੰਦੇ ਗੁਰੂ ਸ਼ਬਦ ਤੋਂ ਬਾਅਦ ਜੇ ਜਗਤ ਦੇ ਵਿੱਚ ਕੋਈ ਥੰਮੀ ਹੈ ਤੇ ਉਹ ਸਾਧ ਸੰਗਤ ਹੈ। ਹਾਂ,
ਸਤਿ ਸ੍ਰੀ ਅਕਾਲ।
ਕਿੱਡੀ ਵੱਡੀ ਗੱਲ ਕਹੀ ਗੁਰੂ ਹਰਰਾਏ ਸਾਹਿਬ। ਕਹਿੰਦੇ ਗੁਰ ਸ਼ਬਦ ਤੋਂ ਬਾਅਦ ਜੇ ਜਗਤ ਵਿੱਚ ਕੋਈ ਥੰਮੀ ਹੈ ਉਹ ਸਾਧ ਸੰਗਤ ਹੈ। ਕਹਿ ਦਿਓ ਗੱਜ ਕੇ ਸਤਿਨਾਮ। ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਲਿਖ ਦੇ, ਓਏ ਮੇਰੇ ਪੈਰਾਂ ਵਿੱਚ
ਸਤ ਸੰਗ ਜਾਣ ਲਿਖ।
ਬੋਲੋ, ਬੜਾ ਜ਼ਰੂਰੀ ਜੇ ਮੰਗਣਾ। ਓ ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਲਿਖ, ਮੇਰੇ ਪੈਰਾਂ ਵਿੱਚ
ਸਤ ਸੰਗ ਜਾਣ ਲਿਖ।
ਬੋਲੋ। ਆਹਾ ਹਾ, ਬੜਾ ਜ਼ਰੂਰੀ ਜੀ। ਅਸੀਂ ਜੀ ਕਾਰਡ ਦਿੱਤਾ ਸੀ ਵਿਆਹ ਦਾ, ਭਾਜੀ ਵਿਆਹ ਤੇ ਆਏ ਹੀ ਨਹੀਂ, ਅਸੀਂ ਅੱਜ ਤੋਂ ਬਾਅਦ ਵੀਰਵਾਰ ਜਾਣਾ ਹੀ ਨਹੀਂ। ਉਹ ਕਿੱਥੇ ਕਿੱਥੇ ਭੁਗਤ ਸਕਦਾ।
ਇਹ ਗੁਰੂ ਦੀ ਹਜ਼ੂਰੀ 'ਚ ਕਹਿਣਾ, ਅਰਦਾਸ ਕਰਿਓ ਇਹ ਹਿਰਦਾ ਕਦੀ ਮੈਲਾ ਨਾ ਹੋਵੇ। ਸਰੀਰ ਕਰਕੇ ਹਰ ਜਗ੍ਹਾ ਨਹੀਂ ਪਹੁੰਚਿਆ ਜਾ ਸਕਦਾ, ਹਿਰਦੇ 'ਚ ਮੈਲ ਨਹੀਂ ਨਾ ਹੀ ਹੋਵੇ। ਬੜਾ ਜ਼ਰੂਰੀ ਮੰਗਣਾ। ਇਹ ਨਿੱਕੀਆਂ ਨਿੱਕੀਆਂ ਗੱਲਾਂ ਕਈ ਵਾਰੀ ਮਿਲੀ ਹੋਈ ਸੰਗਤ ਨੂੰ ਵੀ ਤੋੜ ਦਿੰਦੀ ਹੈ। ਇਹਨਾਂ ਨੂੰ 40 ਫੋਨ ਕਰ ਬੈਠੇ ਆ, ਘਰ ਆਓ ਘਰ ਆਓ, ਆਉਂਦੇ ਨਹੀਂ, ਅਸੀਂ ਜਾਣਾ ਹੀ ਨਹੀਂ। ਇਹ ਥੱਲੇ ਦੀਆਂ ਗੱਲਾਂ। ਆਖੋ ਸਰ ਮੇਰੇ ਪੈਰਾਂ ਵਿੱਚ ਸਤ
ਸੰਗ ਜਾਣ ਲਿਖ ਦੇ, ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਲਿਖ ਦੇ।
ਆਪੇ ਸਾਜੇ ਕਰੇ ਆਪ, ਜਾਂ ਵੀ ਰੱਖੇ ਆਪ, ਤਿਸ ਵਿੱਚ ਜੰਤ ਉਪਾਏ ਕੇ ਵੇਖੇ ਥਾਪ। ਕਿਸ ਨੂੰ ਕਹੀਏ ਨਾਨਕਾ, ਕਿਸ ਨੂੰ ਕਹੀਏ ਨਾਨਕਾ, ਸਭ ਕਿਛ ਆਪੇ ਮੇਰੇ ਪੈਰਾਂ ਵਿੱਚ
ਸਤ ਸੰਗ ਜਾਣ ਲਿਖ ਦੇ, ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਲਿਖ ਦੇ।
ਸਤ ਸੰਗਤ ਉੱਤਮ ਸਤਿਗੁਰ ਕੇਰੀ, ਗੁਣ ਗਾਵੇ ਹਰ ਪ੍ਰਭ ਕੇ। ਹਰ ਕਿਰਪਾ ਧਾਰ ਮੇਲੋ ਸਤ ਸੰਗਤ, ਹਰ ਕਿਰਪਾ ਧਾਰ ਮੇਲੋ ਸਤ ਸੰਗਤ, ਹਮ ਧੋਵੇਂ ਪਗ ਜਨ ਕੇ।
ਪੈਰਾਂ ਵਿੱਚ
ਸਤ
ਸੰਗ ਜਾਣ ਲਿਖ ਦੇ, ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਲਿਖ ਦੇ।
ਜੀ ਜੰਤ ਤੇਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ। ਜੇ ਕਰਾਵੇ ਸੋ ਕਰਨਾ, ਨਾਨਕ ਦਾਸ ਤੇਰੀ ਸਰਣਾ। ਜੀ ਜੰਤ ਤੇਰੇ ਧਾਰੇ ਧਾਰੇ, ਪ੍ਰਭ ਡੋਰੀ ਹਾਥ ਤੁਮਾਰੇ।
ਮੇਰੇ ਪੈਰਾਂ ਵਿੱਚ
ਸਤ ਸੰਗ ਜਾਣ ਨਿਤ ਦੇ, ਮੇਰੇ ਪੈਰਾਂ ਵਿੱਚ ਸਤ ਸੰਗ ਜਾਣ ਨਿਤ ਦੇ।
ਮੈਂ ਕਹਿੰਦਾ ਵਧੀਆ ਤੋਂ ਵਧੀਆ ਕੀਰਤਨ ਕਰ ਲਓ, ਉੱਚੇ ਤੋਂ ਉੱਚੇ ਕੀਰਤਨੀਆਂ 'ਚ ਵੀ ਪਹੁੰਚ ਜਾਓ, ਇਹ ਬੀਬੀ ਕੋਲਾਂ ਦੇ ਸਾਰੇ ਜਥਿਆਂ ਨੂੰ, ਪਰ ਸਾਨੂੰ ਸੰਗਤ ਵਿੱਚ ਆ ਕੇ ਚੌਂਕੜਾ ਮਾਰਨ ਦੀ ਭੁੱਖ ਲੱਗੇ, ਪਿਆਸ ਲੱਗੇ। ਕਈ ਵਾਰੀ ਥੋੜ੍ਹੀ ਜਿਹੀ ਗੁਣ ਵਡਿਆਈ ਵੀ ਕਹਿੰਦੇ ਵੀ ਨਹੀਂ ਹੁਣ ਮੈਂ ਨਹੀਂ। ਬਾਬਾ ਬੁੱਢਾ ਸਾਹਿਬ ਤੋਂ ਵੱਡਾ ਕੌਣ ਹੋਏਗਾ? ਖੀਰ ਤੇ ਬਹਿ ਜਾਂਦੇ ਸੀ, ਖੀਰ ਜਿੱਥੇ ਸੰਗਤ ਹੋ ਰਹੀ ਹੋਣੀ ਖੀਰ ਤੇ ਬਹਿ ਜਾਣਾ, ਆਪਣੀ ਖੁਰਾਕ ਲੈਣੀ, ਅੰਦਰੋਂ ਮੰਗਣਾ ਮਹਾਰਾਜ ਮੇਰੇ ਪੈਰਾਂ ਵਿੱਚ ਸਤਸੰਗ ਜਾਣ। ਅੱਜ ਘਰ ਮੈਂ ਹੁਕਮਨਾਮਾ ਲਿਆ ਤੇ ਹੁਕਮਨਾਮਾ ਆਇਆ, ਮਾਤ ਗਰਭ ਮੈਂ ਆਪਨ ਸਿਮਰਨ ਦੇ, ਤੈਂ ਤੁਮ ਰਾਖਣ ਹਾਰੇ, ਪਾਵਕ ਸਾਗਰ ਅਥਾਹ ਲਹਿਰ ਮੈਂ ਤਾਰੋ ਤਾਰਨ, ਮਾਧੋ ਤੂੰ ਠਾਕਰ ਸਿਰ ਮੋਰਾ, ਇਹਾਂ ਉਹਾਂ ਤੁਹਾਰੋ ਤੋ, ਕੀਤੇ ਕੋ ਮੇਰੇ ਸਮਾਨੇ, ਕਰਨ ਹਾਰ ਤ੍ਰਿਣ ਜਾਣੇ, ਤੂੰ ਦਾਤਾ ਮੰਗਨ ਕੋ ਸਗਲੀ ਦਾਨ ਦੇ ਪ੍ਰਭਾ। ਖਿਨ ਮੈਂ ਅਵਰ ਖਿਨੈ ਮੈਂ ਅਵਰਾ, ਅਚਰਜ ਚਲਤ ਤੁਮਾਰੇ, ਰੂੜੋ ਗੂੜੋ ਗਹਿਰ ਗੰਭੀਰੋ ਉੱਚੋ ਅਗਮ ਅਪਾਰੇ। ਅਖੀਰਲੀਆਂ ਪੰਕਤੀਆਂ ਸੀ, ਸਾਧ ਸੰਗ ਜੋ ਤੁਮੈ ਮਿਲਾਇਓ ਤੋ ਸੁਣੀ ਤੁਮਾਰੀ ਆਨੰਦ ਹੋਇਆ, ਵੇਖਤ ਹੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ। ਮੈਂ ਸੰਗਤ ਜਾ ਕੇ ਵਾਕਈ ਸੁਣਿਆ ਉਹਦਾ ਪ੍ਰਤਾਪ, ਪ੍ਰਤਾਪ।